ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਰਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਟਾਈਮ ਪਹਿਲਾਂ ਆਪਾਂ ਵੀਡੀਓ ਪਾਈ ਸੀ, ਕਾਫੀ ਟਾਈਮ ਤਾਂ ਨਹੀਂ ਕਹਿ ਸਕਦੇ, I think 2 week ਜਾਂ 3 ਵੀਕ ਹੋਏ ਇਹਨਾਂ ਦੀ ਵੀਡੀਓ ਪਾਈ ਨੂੰ। ਤੇ ਉਹਦੇ ਵਿੱਚ ਆਪਾਂ ਸੂਟ ਪਾਏ ਸੀ ਜੀ ਚਨੌਨ ਸਿਲਕ ਦੇ ਉੱਪਰ ਵਿਦਆਊਟ ਦੁਪੱਟਾ। ਵੀਡੀਓ ਆਪਾਂ ਉਹ ਅਪਲੋਡ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਹਜੇ ਉਹਨਾਂ ਦਾ ਆਰਡਰ ਜਿਹੜਾ ਚੱਲ ਰਿਹਾ ਤੇ ਆਰਡਰ ਪੂਰਾ ਨਹੀਂ ਹੋ ਰਿਹਾ, ਇਸ ਕਰਕੇ ਆਪਾਂ ਰਿਪੀਟ ਤੇ ਉਹ ਵਾਲੇ ਸੂਟ ਜਿਹੜੇ ਨੇ ਮੰਗਵਾ ਰਹੇ ਹਾਂ। ਤੇ ਚਲੋ ਜੀ, ਹੁਣ ਆਪਾਂ ਸੇਮ ਫੈਬਰਿਕ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵਿਦ ਦੁਪੱਟਾ ਸੂਟ। ਤੇ ਤੁਸੀਂ ਪ੍ਰਿੰਟ ਦੇਖੀ ਜਾਓ, ਜਿਹੜਾ ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਲਓ ਜੀ, ਕਰਦੇ ਆਪਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਸੂਟ ਦੇਖੀ ਜਾਓ, ਬਹੁਤ ਹੀ ਪਿਆਰੇ ਜਿਹੇ ਕਲਰ ਨੇ। ਜਿਹੜੀ ਆਪਾਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਵਿਦਆਊਟ ਦੁਪੱਟਾ ਕੀਤੀ ਸੀ, ਤੇ ਉਹਦੇ ਵਿੱਚ ਕਲਰ ਹੋਰ ਸੀ ਤੇ ਇਸ ਵਿੱਚ ਕਲਰ ਜਿਹੜੇ ਨੇ ਉਹ ਹੋਰ ਨੇ। ਤੇ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਸ ਤਰ੍ਹਾਂ ਰਹੇਗੀ ਜੀ ਨਾਲ ਬਾਟਮ ਨੈਗੇਟਿਵ ਪ੍ਰਿੰਟ ਦੀ ਜੋ ਆਪਣੀ ਸਲਵਾਰ ਰਹੇਗੀ, ਔਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਔਰ ਕਲਰ ਬਹੁਤ ਹੀ ਪਿਆਰਾ ਹੈ। ਤੇ ਇਹਦੇ ਨਾਲ ਦੁਪੱਟੇ ਰਹਿਣਗੇ ਜੀ ਚਨੌਨ ਦੇ, ਚਨੌਨ ਸਿਲਕ ਦੇ ਵਿੱਚ ਆਪਣਾ ਜਿਹੜਾ ਸ਼ਰਟ ਦਾ ਔਰ ਆਪਣੀ ਬਾਟਮ ਦਾ ਜਿਹੜਾ ਫੈਬਰਿਕ ਰਹੇਗਾ। ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਕੁਝ ਨਿਊ ਪ੍ਰਿੰਟਿੰਗ ਆਈ ਇਸ ਵਾਰ, ਇਦਾਂ ਨਹੀਂ ਹੈਗਾ ਵੀ ਕੁਝ ਵੀ ਤੁਸੀਂ ਕਹੋਗੇ ਇਹਦੇ ਨਾਲ ਦੀ ਪ੍ਰਿੰਟਿੰਗ ਤੁਸੀਂ ਪਹਿਲਾਂ ਵੀ ਅਪਲੋਡ ਕੀਤੀ ਸੀ ਵੀਡੀਓ ਨਾ। ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਬਿਲਕੁਲ ਨੇੜੇ ਤੋਂ ਤੁਹਾਨੂੰ ਜਿਹੜੀ ਪ੍ਰਿੰਟਿੰਗ ਉਹ ਦਿਖਾ ਦਿੰਨੇ ਆ। ਕਲਰ ਬਹੁਤ ਹੀ ਪਿਆਰਾ ਜੀ, ਲਾਈਟ ਮਹਿੰਦੀ ਜਾਂ ਪਿਸਤਾ ਜਾਂ ਸ਼ੇਡ ਜਿਵੇਂ ਆਪਾਂ ਕਹਿ ਦਈਏ, ਇਸ ਤਰ੍ਹਾਂ ਦੀ ਟੋਨ ਹੈ ਕਲਰ ਦੀ। ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਕਲਰ ਔਰ ਫੈਬਰਿਕ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਬਹੁਤ ਹੀ ਲਾਈਟ weight fabric ਹੈ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿੰਨਾ ਕੁ ਆਪਣੇ ਪਿਓਰ ਚਨੌਨ ਦੇ ਦੁਪੱਟੇ ਦਾ weight ਹੁੰਦਾ, ਓਨਾ ਕੁ ਇਸ ਆਪਣੀ ਸ਼ਰਟ ਦਾ ਔਰ ਬਾਟਮ ਦਾ weight ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਕੁਝ ਭੈਣਾਂ ਜਿਵੇਂ ਪ੍ਰਿੰਟ ਦੁਪੱਟੇ ਵਾਲੇ ਸੂਟ ਨਹੀਂ ਲਾਈਕ ਕਰਦੀਆਂ, ਉਹ ਦੁਪੱਟਾ ਨਾਲ ਪਲੇਨ ਲੈਣਾ ਪਸੰਦ ਕਰਦੀਆਂ ਨੇ। ਕੁਝ ਭੈਣਾਂ ਪ੍ਰਿੰਟ ਦੁਪੱਟੇ ਵਾਲੇ ਸੂਟ ਪਸੰਦ ਕਰਦੀਆਂ ਨੇ ਵੀ ਜਿਵੇਂ ਸਾਡੇ ਸੂਟ ਦੇ ਨਾਲ ਦਾ ਹੀ ਦੁਪੱਟਾ ਹੋਵੇ। ਤਾਂ ਇਹ ਕਲੈਕਸ਼ਨ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਭੈਣਾਂ ਦੁਪੱਟਾ ਨਾਲ ਲਾਈਕ ਕਰਦੀਆਂ ਨੇ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵਾਲਾ। ਤੇ ਦੁਪੱਟਾ ਚੈੱਕ ਕਰ ਲਓ, ਸਭ ਦੀ ਪ੍ਰਿੰਟਿੰਗ ਜਿਹੜੀ ਅਲੱਗ-ਅਲੱਗ ਰਹੇਗੀ ਜੀ। ਚਨੌਨ ਸਿਲਕ ਦੇ ਉੱਪਰ ਇਹ ਵਾਲਾ ਫੈਬਰਿਕ ਰਹੇਗਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਔਰ ਜਿਹੜੀ ਬਾਟਮ ਹੈ, ਬਾਟਮ ਦੇ ਵਿੱਚ ਇਸ ਤਰ੍ਹਾਂ ਸੈਲਫ ਪ੍ਰਿੰਟ ਰਹੇਗਾ ਜੀ। ਤੇ ਅਗਲਾ ਕਲਰ ਬਹੁਤ ਹੀ ਪਿਆਰਾ। ਇਹਦੇ ਵਿੱਚ ਜਿਹੜੀ ਆਪਾਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਉਹਦੇ ਵਿੱਚ ਇਹ ਵਾਲੇ ਪ੍ਰਿੰਟ ਦੇ ਵਿੱਚ ਹੈਗਾ ਸੀ ਯੈਲੋ, ਡਾਰਕ ਯੈਲੋ ਕਲਰ ਸੀ, ਤੇ ਇਹ ਵੀ ਕਲਰ ਬਹੁਤ ਪਿਆਰਾ ਹੈ, ਮਸਟਰਡ ਜਾਂ ਯੈਲੋ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਇਹ ਵੀ। ਤੇ ਇਸ ਤਰ੍ਹਾਂ ਦੀ ਬਾਟਮ ਚੈੱਕ ਕਰੋ, ਬਾਟਮ ਦੇ ਵਿੱਚ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਬਾਟਮ ਦੇ ਵਿੱਚ ਪ੍ਰਿੰਟ ਹੈ।
ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਜਿਹੜੀਆਂ ਭੈਣਾਂ ਦੇ ਕਾਫੀ ਮੈਸੇਜ ਸੀ ਕਿ ਅਮਨ ਸੇਮ ਸੂਟ ਚਾਹੀਦੇ ਨੇ, ਤੇ ਤੁਸੀਂ ਉਹਨਾਂ ਦੇ ਵਿੱਚੋਂ ਜਲਦੀ ਜਲਦੀ ਆਪਣੇ ਲਈ ਸੂਟ ਬੁੱਕ ਕਰ ਲਓ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਚਨੌਨ ਦੇ ਦੁਪੱਟੇ ਨੇ ਜੀ ਨਾਲ, ਬਹੁਤ ਹੀ ਪਿਆਰੇ ਦੁਪੱਟੇ ਬਣੇ ਹੋਏ ਨੇ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਤੇ ਸਰਦਾਰੀ ਲੁੱਕ ਵਾਲੇ ਸੂਟ ਨੇ ਜੀ ਇਹ ਵਾਲੇ ਆਪਣੇ। ਇਸ ਤਰ੍ਹਾਂ ਬਾਟਮ ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਬਾਟਮ ਜਿਹੜੀ ਨਾਲ ਬਣੀ ਹੋਈ ਹੈ। ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਸਲਵਾਰ ਵੀ ਤੁਸੀਂ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ ਜੀ। ਅਗਲਾ ਕਲਰ ਬਹੁਤ ਹੀ ਪਿਆਰਾ, ਲਾਈਟ ਐਂਡ ਡਾਰਕ ਕਲਰ ਨੇ ਜੀ ਸਾਰੇ ਇਹਦੇ ਵਿੱਚ। ਇੱਕ ਕਲੈਕਸ਼ਨ ਦੇ ਵਿੱਚ ਤੁਹਾਨੂੰ ਆਪਾਂ ਸਾਰੇ ਕਲਰ ਜਿਹੜੇ ਦਿਖਾ ਦਿੰਨੇ ਆ ਜੀ। ਇਸ ਤਰ੍ਹਾਂ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਇਹਦੀ ਸਲਵਾਰ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਸਲਵਾਰ ਬਣੀ ਹੋਈ ਹੈ ਨਾਲ, ਕਲਰ ਬਹੁਤ ਹੀ ਪਿਆਰਾ ਜੀ ਸਲਵਾਰ ਦਾ। ਔਰ ਇਹ ਰਹੇਗਾ ਜੀ ਦੁਪੱਟਾ। ਪ੍ਰਿੰਟ ਤੁਹਾਨੂੰ ਬਿਲਕੁਲ ਦੂਰੋਂ ਦਿਖਾਵਾਂਗੇ ਕਿ ਤੁਹਾਨੂੰ ਪ੍ਰੋਪਰ ਜਿਹੜਾ ਪ੍ਰਿੰਟ ਪਤਾ ਲੱਗ ਜੇ ਵੀ ਕਿਸ ਤਰ੍ਹਾਂ ਦਾ ਪ੍ਰਿੰਟ ਹੈ ਜੀ ਔਰ ਕਿਸ ਤਰ੍ਹਾਂ ਦੀ ਲੁੱਕ ਆ ਰਹੀ ਹੈ। ਹੁਣ ਤੁਸੀਂ ਇਹ ਦੁਪੱਟਾ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਔਰ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਹੈ। ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਜਿਹੜਾ ਇਹਦਾ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਬਣਿਆ ਹੋਇਆ। ਤੁਸੀਂ ਦੇਖੋ, ਲਾਈਟ ਹੀ ਪਿੰਕ ਲਵੈਂਡਰ ਜਿਹਾ ਜੀ ਸ਼ਰਟ ਦਾ ਕਲਰ ਹੈ ਜੀ ਔਰ ਤੁਸੀਂ ਬਾਟਮ ਦਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਬਾਟਮ ਦਾ ਕਲਰ ਹੈ ਜੀ ਨਾਲ। ਪਿਛਲੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਜਿੰਨੇ ਵੀ ਕਲਰ ਅਪਲੋਡ ਕੀਤੇ ਸੀ, ਬਹੁਤ ਵਧੀਆ ਵੀਡੀਓ ਦਾ ਰਿਸਪੌਂਸ ਰਿਹਾ। ਇੰਨਾ ਕੁ ਜ਼ਿਆਦਾ ਆਰਡਰ ਨੇ ਉਹ ਸੂਟਾਂ ਦੇ ਤੇ ਸਾਡੇ ਕੋਲ ਆਰਡਰ ਜਿਹੜੇ ਪੂਰੇ ਨਹੀਂ ਹੋ ਰਹੇ ਹੈਗੇ ਹਜੇ ਤੱਕ, ਉਹਨਾਂ ਦੀ ਆਰਡਰ ਜਿਹੜੇ ਸਾਡੇ ਕੋਲ ਚੱਲੀ ਜਾ ਰਹੇ ਨੇ। ਤੇ ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਤੁਸੀਂ ਆਪਣੀ ਮੰਮਾ ਨੂੰ, ਚਾਚੀ ਨੂੰ, ਮਾਸੀ ਨੂੰ, ਤਾਈ ਨੂੰ ਗਿਫਟ ਕਰ ਸਕਦੇ ਹੋ, ਕਿਉਂਕਿ ਪ੍ਰਿੰਟ ਔਰ ਫੈਬਰਿਕ ਬਹੁਤ ਹੀ ਵਧੀਆ। ਫੈਬਰਿਕ ਹਮੇਸ਼ਾ ਹੀ ਤੁਹਾਨੂੰ ਅੱਛੀ ਕੁਆਲਿਟੀ ਦਾ ਦੇਈਦਾ, ਚਾਹੇ ਉਹ ਤੁਸੀਂ ਹੈਂਡ ਵਰਕ ਦੇ ਸੂਟ ਬਣਵਾਓ, ਥ੍ਰੈਡ ਵਰਕ ਦੇ ਬਣਾਓ, ਚਾਹੇ ਤੁਸੀਂ ਸਾਡੇ ਕੋਲ ਪ੍ਰਿੰਟ ਸੂਟ ਲਓ, ਹਨਾ, ਤੇ ਹਮੇਸ਼ਾ ਹੀ ਤੁਹਾਨੂੰ ਜਿਹੜਾ ਫੈਬਰਿਕ ਹੈ ਉਹ ਅੱਛੀ ਕੁਆਲਿਟੀ ਦਾ ਦੇਈਦਾ। ਤੁਸੀਂ ਇਹ ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਕਲਰ ਬਹੁਤ ਹੀ ਪਿਆਰਾ, ਲੇਟੈਸਟ ਜਿਹੇ ਕਲਰ ਨੇ, ਨਿਊ ਡਿਜ਼ਾਈਨਿੰਗ ਹੈ ਜੀ ਸਾਰੀ, ਹੈ ਨਾ, ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ ਤੇ ਮੌਸਮ ਦੇ ਅਕੋਰਡਿੰਗ ਹੀ ਫੈਬਰਿਕ ਤੁਹਾਡੇ ਵਾਸਤੇ ਲੈ ਕੇ ਆਈਦਾ। ਕੁਝ ਇਦਾਂ ਨਹੀਂ ਹੈਗਾ ਕਿ ਪੁਰਾਣੇ ਸੂਟ ਪਏ ਹੋਏ ਤੁਹਾਨੂੰ ਉਹੀ ਦਿਖਾ ਦਈਏ, ਹੈ ਨਾ, ਚੱਕ ਕੇ, ਤਾਂ ਹਮੇਸ਼ਾ ਹੀ ਕੁਝ ਨਵਾਂ ਲੈ ਕੇ ਆਈਦਾ। ਲਓ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਪੀਕੌਕ ਸ਼ੇਡ ਹੈ ਜੀ ਇਹ ਵੀ। ਪਲੀਜ਼ ਜਿਹੜਾ ਜਿਹੜਾ ਕਲਰ ਪਸੰਦ ਹੋਏਗਾ, ਉਸ ਦੀ ਸਿੰਗਲ ਸਕਰੀਨਸ਼ਾਟ ਲੈ ਕੇ ਭੇਜੋ। ਕਿਸੇ ਡਬਲ ਸੂਟ ਦਾ ਸਕਰੀਨਸ਼ਾਟ ਮੈਨੂੰ ਨਾ ਸੈਂਡ ਕਰ ਦਿਓ, ਕਿਉਂਕਿ ਥੋੜੀ ਕਨਫਿਊਜ਼ਨ ਹੋ ਜਾਏਗੀ, ਹਨਾ। ਹੁਣ ਤੁਸੀਂ ਇਹ ਕਲਰ ਚੈੱਕ ਕਰੋ, ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਦੀ ਸਲਵਾਰ ਰਹੇਗੀ ਨਾਲ ਤੇ ਕੱਪੜਾ ਜਿਹੜੀ ਅਗਰ ਮੈਂ ਫੈਬਰਿਕ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਤੁਹਾਡੀ ਫਿਟਿੰਗ ਜਿਹੜੀ ਬਹੁਤ ਹੀ ਪਿਆਰੀ ਆਣੀ ਹੈ ਜੀ। ਜਿਵੇਂ ਆਪਾਂ ਨੈਚੁਰਲ ਕਰੇਪ ਦੀ ਗੱਲ ਕਰਦੇ ਹਾਂ, ਸੇਮ ਉਹਦੇ ਵਰਗਾ ਹੀ ਫੈਬਰਿਕ ਹੈ ਤੇ ਸਿਲਕ ਚਨੌਨ ਦਾ ਫੈਬਰਿਕ ਹੈ ਜੀ ਇਹ। ਤੇ ਦੁਪੱਟਾ ਰਹੇਗਾ ਨਾਲ ਚਨੌਨ ਦਾ। ਇਸ ਤਰ੍ਹਾਂ ਦੁਪੱਟੇ ਦੀ ਡਿਜ਼ਾਈਨਿੰਗ ਰਹੇਗੀ। ਹੁਣ ਤੁਸੀਂ ਇਹ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਜੀ ਇਸ ਤਰ੍ਹਾਂ।
ਕਲਰ ਦੀ ਮੈਂ ਗੱਲ ਕਰਾਂ ਤਾਂ ਪੀਕੌਕ ਸ਼ੇਡ ਹੈ ਜੀ ਇਹ, ਬਹੁਤ ਹੀ ਪੀਕੌਕ ਜਿਹੀ ਪਿਆਰੀ ਜਿਹੀ ਸ਼ੇਡ ਹੈ ਇਹ, ਨਿਊ ਜਿਹੀ ਸ਼ੇਡ ਹੈ। ਤੁਸੀਂ ਚੈੱਕ ਕਰੋ, ਬਾਟਮ ਦਾ ਫੈਬਰਿਕ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਬਾਟਮ ਦੇ ਫੈਬਰਿਕ ਦੇ ਵਿੱਚ। ਲਓ ਜੀ, ਅਗਲਾ ਕਲਰ। ਅਗਰ ਪ੍ਰਾਈਸ ਉੱਪਰ ਤੁਹਾਨੂੰ ਸ਼ੋ ਹੋ ਰਹੀ ਤਾਂ ਪ੍ਰਾਈਸ ਵਿਦਆਊਟ ਸਟਿਚਿੰਗ ਹੋ ਰਹੀ, ਵਿਦ ਦੁਪੱਟਾ ਹੋ ਰਹੀ ਹੈ, ਤੇ ਜੋ ਵੀ ਪ੍ਰਾਈਸ ਹੈ ਉਹਦੇ ਅਕੋਰਡਿੰਗ ਹੀ ਤੁਹਾਨੂੰ ਫੈਬਰਿਕ ਦਿੱਤਾ ਜਾਏਗਾ, ਠੀਕ ਹੈ ਜੀ। ਕੁਝ ਭੈਣਾਂ ਦੇ ਵਿੱਚ ਮੈਸੇਜ ਆ ਜਾਂਦੇ ਨੇ ਕਿ ਸਾਡੀ ਸਿਟੀ ਦੇ ਵਿੱਚ ਇਹਦੇ ਨਾਲ ਦੇ ਸੂਟ 500 ਦੇ ਮਿਲਦੇ ਨੇ, ਚਾਹੇ 600 ਦੇ ਮਿਲਦੇ ਨੇ। ਦੇਖੋ, ਅੱਜ ਦਾ ਟਾਈਮ ਇਦਾਂ ਦਾ, ਕੋਈ ਵੀ ਇਦਾਂ ਬੇਵਕੂਫ ਨਹੀਂ ਬਣ ਸਕਦਾ ਹੈਗਾ ਵੀ ਆਪਾਂ 500 ਦਾ ਸੂਟ ਲੈ ਕੇ ਤਾਂ ਉਹਨੂੰ 4000 ਦੀ ਰੇਂਜ ਦੇ ਵਿੱਚ ਸੇਲ ਕਰਾਂਗੇ, ਕਿ ਇਦਾਂ ਕਿਸੇ ਨੂੰ ਆਪਾਂ ਬੇਵਕੂਫ ਕਿੰਨਾ ਕੁ ਟਾਈਮ ਬਣਾ ਸਕਦੇ ਆ। ਤਾਂ ਫੈਬਰਿਕ ਦੇ ਉੱਪਰ ਵੀ ਡਿਪੈਂਡ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਦਾ ਫੈਬਰਿਕ ਦੇ ਰਹੇ ਹਾਂ ਕਸਟਮਰ ਨੂੰ। ਬਾਕੀ ਜਿਨ੍ਹਾਂ ਭੈਣਾਂ ਨੂੰ ਨੌਲੇਜ ਹੈ, ਜਿਹੜੇ ਆਪਣਾ ਖਰੀਦਦੇ ਰਹਿੰਦੇ ਨੇ ਚੀਜ਼ਾਂ, ਉਹਨਾਂ ਨੂੰ ਸਭ ਨੂੰ ਪਤਾ ਹੈ ਵੀ ਕਿਹੜਾ ਫੈਬਰਿਕ ਔਰ ਕਿਹੜਾ ਬ੍ਰਾਂਡ ਜਿਹੜਾ ਕਿਸ ਰੇਂਜ ਦਾ ਹੈ। ਤੇ ਤੁਸੀਂ ਇਹ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ। ਚਨੌਨ ਦੇ ਦੁਪੱਟੇ ਰਹਿਣਗੇ, ਫੈਬਰਿਕ ਜਿਹੜਾ ਆਪਣੇ ਸੂਟ ਦਾ ਔਰ ਸਲਵਾਰ ਦਾ ਰਹੇਗਾ ਸਿਲਕ ਚਨੌਨ ਦੇ ਉੱਪਰ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੋਇਆ ਹੈ। ਬਾਟਮ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣੀ ਬਾਟਮ ਦੇ ਵਿੱਚ ਪ੍ਰਿੰਟਿੰਗ ਹੈ। ਜਿਸ ਤਰ੍ਹਾਂ ਆਪਣੀ ਸ਼ਰਟ ਦੀ ਪ੍ਰਿੰਟਿੰਗ ਹੈ, ਉਸੇ ਤਰ੍ਹਾਂ ਹੀ ਬਾਟਮ ਦੇ ਵਿੱਚ ਨੈਗੇਟਿਵ ਪ੍ਰਿੰਟ ਬਣਿਆ ਹੋਇਆ ਜੀ। ਅਗਲਾ ਕਲਰ ਚੈੱਕ ਕਰੋ ਤੇ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਇਹ ਵੀ ਬਲੂ ਜਿਹਾ ਸ਼ੇਡ ਹੈ ਜੀ, ਇਹ ਬਲੈਕ ਨਾ ਸਮਝ ਲਿਓ। ਕਈ ਵਾਰ ਕੈਮਰੇ ਵਿੱਚ ਥੋੜਾ ਬਹੁਤਾ ਕਲਰ ਇੱਧਰ ਉੱਧਰ ਹੋ ਜਾਂਦਾ, ਬਟ ਜੋ ਵੀ ਤੁਹਾਨੂੰ ਪਹੁੰਚੇਗਾ ਬਹੁਤ ਹੀ ਅੱਛਾ ਔਰ ਪਿਆਰਾ ਪਹੁੰਚੇਗਾ। ਇਹ ਨਹੀਂ ਹੈਗਾ ਕਿ ਵੀਡੀਓ ਵਿੱਚ ਦਿਖਾਇਆ ਕੁਝ ਹੋਰ ਤੇ ਤੁਹਾਡੇ ਕੋਲ ਪਹੁੰਚਿਆ ਕੁਝ ਹੋਰ। ਜਿਸ ਤਰ੍ਹਾਂ ਦੀ ਪ੍ਰਾਈਸ ਹੁੰਦੀ, ਉਸੇ ਤਰ੍ਹਾਂ ਦਾ ਫੈਬਰਿਕ ਹੁੰਦਾ ਜੀ। ਹੁਣ ਇਹਦੇ ਨਾਲ ਤੁਸੀਂ ਸਲਵਾਰ ਚੈੱਕ ਕਰੋ, ਕਿੰਨੀ ਪਿਆਰੀ ਬਣੀ ਹੋਈ ਹੈ। ਇਸ ਤਰ੍ਹਾਂ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਸਾਰੇ ਹੀ ਪ੍ਰਿੰਟ ਕਲਰ ਸਾਰੇ ਅਲੱਗ-ਅਲੱਗ ਨੇ ਜੀ। ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਇਹਦੇ ਵਿੱਚ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਸਕਰੀਨ ਉੱਪਰ WhatsApp number show ਹੋ ਰਿਹਾ। ਤੇ ਕਾਫੀ ਵਾਰ ਨਾ ਸਵੇਰੇ ਹੀ ਫੋਨ ਕਾਲ ਸ਼ੁਰੂ ਹੋ ਜਾਂਦੇ ਆ। ਪਲੀਜ਼ ਥੋੜਾ ਤੁਸੀਂ ਮੈਨੂੰ 10:30 ਦੇ ਅਰਾਊਂਡ ਮੈਨੂੰ ਕਾਲ ਕਰਿਆ ਕਰੋ, ਹਨਾ। ਤੁਹਾਨੂੰ ਪਤਾ ਕਈ ਵਾਰ ਅਰਲੀ ਹੁੰਦਾ ਜੀ, ਬੱਚੇ ਸਕੂਲ ਭੇਜਣੇ ਹੁੰਦੇ ਨੇ ਤੇ ਘਰ ਦੇ ਕੰਮ ਹੁੰਦੇ ਨੇ। 10:30 ਤੋਂ ਅਰਾਊਂਡ ਤੁਸੀਂ 11 ਵਜੇ ਤੋਂ ਬਾਅਦ ਮੈਨੂੰ ਕਾਲ ਕਰ ਸਕਦੇ ਆ। ਵੈਸੇ ਮੈਂ ਪਹਿਲਾਂ ਵੀ ਟਾਈਮਿੰਗ ਦੱਸੀ ਸੀ ਵੀ ਤੁਸੀਂ ਮੈਨੂੰ ਸ਼ਾਮ ਨੂੰ ਕਾਲ ਕਰ ਲਿਆ ਕਰੋ 9 ਤੋਂ ਲੈ ਕੇ 12 ਵਜੇ ਤੱਕ, ਪਰ ਕੁਝ ਭੈਣਾਂ ਨੂੰ ਅਰਜੈਂਟ ਹੁੰਦਾ, ਇਸ ਕਰਕੇ ਉਹ ਅਰਲੀ ਮੈਨੂੰ ਕਾਲ ਕਰ ਲੈਂਦੇ ਆ ਤੇ ਅਰਲੀ ਕਾਲ ਪਿਕ ਕਰਨੀ ਬੜੀ ਮੁਸ਼ਕਲ ਹੁੰਦੀ ਹੈ। ਇਹ ਕਲਰ ਹੁਣ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਤੁਸੀਂ ਆਪਣੀ ਮੰਮੀ ਵਾਸਤੇ, ਮਾਸੀ ਵਾਸਤੇ, ਚਾਚੀ ਵਾਸਤੇ, ਤਾਈ ਵਾਸਤੇ, ਜਿਹੜੀਆਂ ਭੈਣਾਂ ਇੱਥੇ ਪੰਜਾਬ ਦੇ ਵਿੱਚ ਤਕਰੀਬਨ ਗਿਫਟ ਕਰਦੀਆਂ ਰਹਿੰਦੀਆਂ ਨੇ ਆਪਣੇ ਪੇਰੈਂਟਸ ਨੂੰ, ਹਨਾ, ਤੇ ਇਹ ਸੂਟ ਬਹੁਤ ਹੀ ਪਿਆਰੇ ਨੇ ਜੀ। ਨਾਲੇ ਅਗਲਾ ਕੱਪੜਾ ਪਾਏਗਾ, ਨਾਲੇ ਤੁਹਾਨੂੰ ਹਮੇਸ਼ਾ ਯਾਦ ਕਰੇਗਾ ਕਿ ਵਾਕਈ ਤੁਸੀਂ ਕੁਝ ਉਹਨਾਂ ਨੂੰ ਗਿਫਟ ਕੀਤਾ ਸੀ। ਇਸ ਤਰ੍ਹਾਂ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਚੈੱਕ ਕਰੋ।
ਚਨੌਨ ਦਾ ਦੁਪੱਟਾ ਰਹੇਗਾ, ਫੈਬਰਿਕ ਰਹੇਗਾ ਜੀ ਸ਼ਰਟ ਔਰ ਬਾਟਮ ਦਾ ਸਿਲਕ ਚਨੌਨ ਰਹੇਗੀ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ। ਤੁਸੀਂ ਦੇਖੋ ਜੀ, ਫਿਟਿੰਗ ਤੁਹਾਡੀ ਬਹੁਤ ਪਿਆਰੀ ਹੋਣੀ, ਇੰਨਾ ਕੁ ਪਿਆਰਾ ਫੈਬਰਿਕ ਹੈ, ਸੌਫਟਨੈਸ ਬਹੁਤ ਜ਼ਿਆਦਾ ਹੈ, ਲਾਈਟ weight ਹੈ ਜੀ। ਕਿਉਂਕਿ ਹੁਣ ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਤਿਵੇਂ ਤਿਵੇਂ ਨਵਾਂ ਨਵਾਂ ਫੈਬਰਿਕ ਆ ਰਿਹਾ, ਨਵੇਂ ਨਵੇਂ ਕਲਰ ਆ ਰਹੇ ਨੇ। ਤੇ ਬਾਕੀ ਤੁਹਾਨੂੰ ਪਤਾ ਹੀ ਜੀ, ਸਾਡੇ ਬੁਟੀਕ ਤੇ ਹਮੇਸ਼ਾ ਹੀ ਸਭ ਨਾਲੋਂ ਪਹਿਲਾਂ ਕੋਈ ਵੀ ਡਿਜ਼ਾਈਨ ਆਇਆ ਹੋਵੇ ਮਾਰਕੀਟ ਦੇ ਵਿੱਚ, ਕੋਈ ਵੀ ਪ੍ਰਿੰਟ ਆਇਆ ਹੋਵੇ, ਕੋਈ ਨਿਊ ਫੈਬਰਿਕ ਆਇਆ ਹੋਵੇ, ਸਾਡੇ ਬੁਟੀਕ ਤੇ ਪਹਿਲਾਂ ਆ ਜਾਂਦਾ ਜੀ। ਕਿਉਂਕਿ ਸਾਨੂੰ ਹਮੇਸ਼ਾ ਇਹੀ ਲੱਗਿਆ ਰਹਿੰਦਾ ਵੀ ਜੋ ਪਿਛਲੀ ਵਾਰ ਭੈਣਾਂ ਨੂੰ ਦਿੱਤਾ ਸੀ, ਉਹ ਇਸ ਵਾਰ ਆਪਾਂ ਤੁਹਾਨੂੰ ਨਾ ਦਈਏ, ਹਨਾ, ਕੁਝ ਨਵਾਂ ਲੈ ਕੇ ਆਈਏ। ਤਾਂ ਹੁਣ ਕੁਝ ਭੈਣਾਂ ਦੀ ਡਿਮਾਂਡ ਸੀ ਕਿ ਅਮਨ, ਦੁਪੱਟਿਆਂ ਨਾਲ ਲੈ ਕੇ ਆਓ ਸਿਲਕ ਚਨੌਨ ਦੇ ਉੱਪਰ ਸੂਟ, ਤੇ ਆਪਾਂ ਉਹਨਾਂ ਵਾਸਤੇ ਦੁਪੱਟਿਆਂ ਨਾਲ ਲੈ ਕੇ ਆਏ ਆ। ਇਹ ਵੀ ਬਹੁਤ ਸੋਹਣਾ ਦੁਪੱਟਾ ਔਰ ਨਾਲ ਬਾਟਮ ਬਹੁਤ ਪਿਆਰੀ ਬਣੀ ਹੋਈ ਹੈ। ਸਰਦਾਰੀ ਜਿਹੇ ਸੂਟ ਨੇ ਜੀ ਇਹ, ਹਰ ਇੱਕ ਜਗ੍ਹਾ ਤੁਸੀਂ ਵੇਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਜਾਣ ਸਮੇਂ ਵੇਅਰ ਕਰ ਸਕਦੇ ਹੋ, ਹਨਾ। ਕਿਤੇ ਤੁਸੀਂ ਵੈਸੇ ਆਪਣਾ ਨਾਰਮਲ ਕਿਤੇ ਛੋਟੇ ਮੋਟੇ ਆਪਣੇ ਜਿਵੇਂ ਕਹਿੰਦੇ ਨਾ ਆਪਾਂ ਕਿ ਫਰੈਂਡ ਸਰਕਲ ਦੇ ਵਿੱਚ ਜਾਣਾ, ਰਿਸ਼ਤੇਦਾਰੀ 'ਚ ਜਾਣਾ, ਤੁਸੀਂ ਆਰਾਮ ਨਾਲ ਵੇਅਰ ਕਰਕੇ ਜਾ ਸਕਦੇ ਹੋ, ਕਿਉਂਕਿ ਕਲਰ ਬਹੁਤ ਪਿਆਰੇ ਨੇ। ਜੈਂਟਲੀ ਜਿਹੀ ਲੁੱਕ ਆਣੀ ਤੁਹਾਡੀ ਇਹਨਾਂ ਸੂਟਾਂ ਦੇ ਵਿੱਚ। ਤੇ ਇਹਨਾਂ ਤੋਂ ਇਲਾਵਾ ਵੀ ਤੁਸੀਂ ਆਪਣੇ ਕੋਲੋਂ ਹੈਂਡ ਵਰਕ ਦੇ ਸੂਟ ਰੈਡੀ ਕਰਵਾ ਸਕਦੇ ਹੋ, ਥ੍ਰੈਡ ਵਰਕ ਦੇ ਤੁਸੀਂ ਰੈਡੀ ਕਰਵਾ ਸਕਦੇ ਹੋ। ਜੋ ਜੋ ਡਿਜ਼ਾਈਨ ਤੁਹਾਨੂੰ ਪਸੰਦ ਨੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਆ ਕਰੋ। ਮੇਰੇ ਉਸ ਨੰਬਰ ਤੇ ਓਨਲੀ WhatsApp ਹੀ ਚੱਲਦਾ, ਪਲੀਜ਼ ਮੈਨੂੰ ਸਿੰਪਲ ਕਾਲ ਨਾ ਕਰਿਆ ਕਰੋ। ਉੱਤੇ ਆਪਣੇ ਫੋਨ ਦੇ ਉੱਪਰ ਕਾਲ ਅਵੇਲੇਬਲ ਨਹੀਂ ਹੈਗੀ ਜੀ, ਓਨਲੀ WhatsApp ਹੀ ਹੈ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਫੈਬਰਿਕ ਤੁਹਾਨੂੰ ਕੋਈ ਵੀ ਦਿੰਦੇ ਹਾਂ, ਹਮੇਸ਼ਾ ਹੀ ਬ੍ਰਾਂਡ ਦਾ ਦੇਈਦਾ, ਲੋਕਲ ਫੈਬਰਿਕ ਤੁਹਾਨੂੰ ਕੋਈ ਵੀ ਨਹੀਂ ਦੇਈਦਾ। ਅਗਰ ਲੋਕਲ ਵੀ ਦੇਈਦਾ ਤਾਂ ਇਦਾਂ ਨਹੀਂ ਹੈਗਾ ਕਿ ਉਹ ਹਲਕੀ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲੇਗਾ। ਹਮੇਸ਼ਾ ਹੀ ਚਾਹੇ ਉਹ ਸਸਤਾ ਹੋਵੇ ਜਾਂ ਥੋੜਾ ਕਾਸਟਲੀ ਲੱਗਦਾ ਤੁਹਾਨੂੰ ਜਿਹਨਾਂ ਭੈਣਾਂ ਨੂੰ, ਤਾਂ ਉਹ ਫੈਬਰਿਕ ਦੇ ਅਕੋਰਡਿੰਗ ਹੀ ਪ੍ਰਾਈਸ ਹੋਏਗੀ। ਅਗਰ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਤਾਂ ਉਹਦੀ ਪ੍ਰਾਈਸ ਵੀ ਅੱਛੀ ਹੋਏਗੀ, ਠੀਕ ਹੈ। ਅਗਰ ਹਲਕੀ ਕੁਆਲਿਟੀ ਦਾ ਫੈਬਰਿਕ, ਉਹਦੀ ਪ੍ਰਾਈਸ ਵੀ ਜਿਹੜੀ ਹਲਕੀ ਕੁਆਲਿਟੀ ਦੇ ਹਿਸਾਬ ਨਾਲ ਹੀ ਹੋਏਗੀ। ਵੈਸੇ ਤਕਰੀਬਨ ਹੁਣ ਤੱਕ ਅਸੀਂ ਕਦੀ ਹਲਕੀ ਕੁਆਲਿਟੀ ਲਿਆਂਦੀ ਨਹੀਂ ਹੈਗੀ ਆਪਣੇ ਬੁਟੀਕ ਤੇ, ਪਰ ਫਿਰ ਵੀ ਸਾਨੂੰ ਕੁਛ ਨਾ ਕੁਛ ਥੋੜਾ ਘੱਟ ਪ੍ਰਾਈਸ ਵਾਲਾ ਲਿਆਉਣਾ ਪੈਂਦਾ, ਕਿਉਂਕਿ ਸਾਰੀਆਂ ਭੈਣਾਂ ਸੇਮ ਪ੍ਰਾਈਸ ਦੇ ਕਈ ਵਾਰ ਨਹੀਂ ਆਪਾਂ ਬਾਏ ਕਰ ਸਕਦੇ, ਸਭ ਦਾ ਆਪੋ ਆਪਣਾ ਬਜਟ ਹੁੰਦਾ। ਇਸ ਕਰਕੇ ਸਾਨੂੰ ਹਮੇਸ਼ਾ ਹੀ ਹਰ ਇੱਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਔਰ ਰੇਂਜ ਘੱਟ ਵਾਲੀ, ਅਪ ਵਾਲੀ, ਹਮੇਸ਼ਾ ਹੀ ਉਹ ਚੀਜ਼ਾਂ ਸਾਨੂੰ ਰੱਖਣੀਆਂ ਪੈਂਦੀਆਂ ਨੇ। ਤੇ ਲਓ ਜੀ, ਅੱਜ ਵਾਲੀ ਪ੍ਰਿੰਟਿੰਗ ਔਰ ਫੈਬਰਿਕ ਤੁਹਾਨੂੰ ਸਾਰਾ ਦੱਸ ਦਿੱਤਾ। ਸਕਰੀਨ ਉੱਪਰ WhatsApp number show ਹੋ ਰਿਹਾ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਪ੍ਰਿੰਟ ਸੂਟਾਂ ਤੋਂ ਇਲਾਵਾ ਤੁਸੀਂ ਸਾਡੇ ਕੋਲੋਂ, ਜਿਵੇਂ ਅੱਜ ਕੱਲ੍ਹ ਹੁਣ ਫੰਕਸ਼ਨ ਸ਼ੁਰੂ ਨੇ ਜੀ, ਕਾਫੀ ਸਾਰੇ ਆਰਡਰ ਚੱਲ ਵੀ ਰਹੇ ਨੇ ਤੇ ਕਾਫੀ ਭੈਣਾਂ ਨਾਲ ਹਜੇ ਤੱਕ ਮੇਰੀ ਗੱਲਬਾਤ ਚੱਲ ਰਹੀ ਹੈ ਤੇ ਟਾਈਮ ਲੱਗ ਜਾਂਦਾ ਜੀ ਥੋੜਾ ਡਿਸਾਈਡ ਕਰਨ ਨੂੰ। ਤਾਂ ਮੈਂ ਉਹਨਾਂ ਭੈਣਾਂ ਨੂੰ ਰਿਕੁਐਸਟ ਕਰਾਂਗੀ ਕਿ ਜਲਦੀ ਜਲਦੀ ਫਾਈਨਲ ਕਰਕੇ ਆਪਣਾ ਆਰਡਰ ਜਿਹੜਾ ਉਹ ਫਾਈਨਲ ਕਰ ਦਿਓ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ ਹੈ। ਤਾਂ ਫਿਰ ਤੁਸੀਂ ਕਹਿਣਾ ਵੀ ਸਾਡੇ ਸੂਟ ਲੇਟ ਕਰਤੇ, ਕਿਉਂਕਿ ਆਪਾਂ ਡਿਸਾਈਡ ਕਰਨ ਨੂੰ ਬਹੁਤ ਜ਼ਿਆਦਾ ਟਾਈਮ ਲਾ ਦਿੰਦੇ ਆ। ਤੇ ਲਓ ਜੀ, ਹੋਪ ਕਿ ਤੁਹਾਨੂੰ ਅੱਜ ਵਾਲੀ ਜਿਹੜੀ ਕਲੈਕਸ਼ਨ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਆ ਜੀ ਨਵੀਂ ਕਲੈਕਸ਼ਨ ਨਾਲ, ਹੈਂਡਵਰਕ ਦੇ ਸੂਟਾਂ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।